ਆਮਦ ਤੋਂ ਬਾਅਦ ਜਾਇਦਾਦ ਦੇ ਬਣਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਕਰਮ ਜਿੱਠੇ ਨੂੰ ਕੋਰਟ ਦੇ ਬਣਾ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਜਿਸ ਦੇ ਤਹਿਤ ਵਿਕਰਮ ਜਿੱਠਿਆ ਹੁਣ 14 ਦਿਨਾਂ ਦੇ ਲਈ ਪਟਿਆਲਾ ਦੀ ਨਾਪਾ ਜੇਲ੍ਹ ਦੇ ਵਿੱਚ ਬੰਦ ਰਹਿਣਗੇ ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣਾ ਵੱਡਾ ਬਿਆਨ ਭਾਸ਼ਣ ਦਿੰਦਿਆਂ ਹੋਇਆ ਦੇ ਦਿੱਤਾ ਗਿਆ ਹੈ ਪਾਰਟੀ ਦੇ ਪ੍ਰਧਾਨ ਨੇ ਕੁਦਰਤ ਦੇਖੋ ਸੰਜੋਗ ਦੇਖੋ 22 ਸਾਲਾਂ ਬਾਅਦ ਗੈਂਗਸਟਨ ਹਾਲ ਦੇ ਵਿੱਚ ਸ਼ਹੀਦ ਉਦਮ ਸਿੰਘ ਨੇ ਬਦਲਾ ਲਿਆ ਜਲਿਆਂਵਾਲੇ ਬਾਗ ਦਾ ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ ਤੇ ਜਿਨ੍ਹਾਂ ਨੇ 1913 April 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ ਉਹ ਨਾਪੇ ਜਿਹੜੇ ਚ ਜੀ ਕਬੀਰਾ ਤੇਰੀ جھੌਂਪੜੀ ਗੱਲ ਕਟਿਅਨ ਕੇ ਪਾਸ ਜੋ ਕਰਨਗੇ ਸੋ ਪੜਨਗੇ ਤੂੰ ਕਿਉਂ ਭਏ ਉਦਾਸ ਇੱਥੇ ਨਰਕ ਸੁਰਗ ਹੈ ਇੱਥੇ ਹੀ ਇੱਥੇ ਨਰਕ ਸੁਰਗ ਹੈ ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ ਬਾਅਦ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਲੱਗਦਾ ਵੀ ਬਚ ਜਾਣਗੇ ਦੇਰੀ ਹੋ ਸਕਦੀ ਹੈ ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋੜ ਥੱਲੀ ਪੈਣਾ ਆਉਣਾ ਤਾਂ ਉੱਥੇ ਹੀ ਪੈਣਾ ਸੋ ਵੀਰੋ ਇਹ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਇਹਨਾਂ ਨੂੰ ਕੀ ਹੋਇਆ ਹੁਣ ਤੱਕ 70 ਸਾਲ ਹੋ ਗਏ ਜੀ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ 56 ਟੋਪੇ ਸ਼ਮਸ਼ਾਨ ਘਾਟ ਇੱਥੇ ਰੱਖੇ ਸਨ ਤਾਂ ਇਧਰ ਉਧਰ ਜਾਣ ਹੀ ਨਹੀਂ ਦਿੰਦੇ ਨੌਕਰੀਆਂ ਮਿਲ ਰਹੀਆਂ ਨੇ 55000 ਹਜ਼ਾਰ ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਚਾਚਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ 55000 ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸ਼ਪਾਰਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ होंगी है सरकार आही तो आही तो चीज बदलना बदलने आए थाह अंग्रेजा वे भी ले आते लड्डू तो उदो भी वटे जाते आही तो चीज अरविंद केजरीवाल ने कहा के सी, हम राजनीति करने नहीं हम राजनीति सिखाने आए हैं ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਬਾ ਦੇ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਅਤੇ ਮੰਤਰੀਆਂ ਤੇ ਟਿੱਪਣੀਆਂ ਕੀਤੀ ਜਾਂਦੀਆਂ ਨੇ ਉਹਨਾਂ ਦਾ ਜਵਾਬ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੇ ਦਿੱਤਾ ਹੈ। ਤਾਂ ਇਹੋ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਬੇ ਹੋਰਾਂ ਨੂੰ। ਇਹ ਕੀ ਹੋ ਜਾ ਮਟੀਰੀਅਲ ਆ ਗਿਆ। ਐ ਕੋਈ ਮੋਬਾਈਲ ਪੀਕਰ ਨਾਲ ਆ ਗਿਆ। ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ ਬੈਂਡ ਬਾਜੇ ਵਜਾਉਣ ਆਏ ਆ ਥੋਡੇ ਅਸੀਂ। ਸਮਝ ਦੀ ਕੱਖ ਨਹੀਂ ਲਾ ਆਮ ਲੋਕਾਂ ਨੂੰ ਮਿਹਨਤ ਕਾ ਸਲੋਕਾਂ ਤਾਂ ਸਮਝਦੇ ਕੱਖ ਨਹੀਂ ਤੁਸੀਂ ਤਾਂ ਗਰੀਬ ਹੋ ਤੁਸੀਂ ਤਾਂ ਥੱਲੇ ਹੀ ਰਹੋ ਕਿਉਂ ਰਹੀਏ ਥੱਲੇ ਬਈ ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ Ambedkar ਜੀ ਨੇ ਡਾਟ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਸੀ ਅੱਗੇ ਆ ਸਕਦੇ ਜਿੰਨੀ ਵੀ ਲੀਡਰਸ਼ਿਪ ਬੈਠੀ ਐ ਕੁਲਦੀ ਢਾਲੀਵਾਲ ਬੈਸਾ ਬੈਠੇ ਐ ਬੋਲਾ ਗਰੇਵਾਲ ਜੀ ਬੈਠਿਆ ਸੀਨਾ ਮੈਡਮ ਬੈਠਿਆ ਸਾਡੇ ਮੇਅਰ ਬੈਠੇ ਆ ਲਹਿਰੇ ਗਾਗੇ ਤੇ ਰਜਿੰਦਰ ਕੌਰ ਪੱਠੜ ਨੂੰ ਹਰਾਉਣਾ ਸੋਕਾ ਪੁਰਾਣੇ ਬੋੜਾਂ ਵਾਂਗੂ ਜੰਮੇ ਪਏ ਸੀ ਰਜਿੰਦਰ ਕੌਰ ਪੱਠੜ ਨੂੰ ਹਰਾ ਕੇ ਆਏ ਬੜੇ ਪੁਰਾਣੇ ਪੁਰਾਣੇ ਬੋੜ ਪੱਟਿਆ ਵੀ ਐਤ ਕੀ ਲੋਕਾਂ ਨੇ ਮੈਂ ਸਾਰਿਆਂ ਦਾ ਸਤਕਾਰ ਕਰਦਾ ਮਹਿੰਦਰ ਭਗਤ ਜੀ ਬੈਠੇ ਆ ਬਗਾ ਸਾਹਿਬ ਬੈਠੇ ਆ ਪੱਪੀ ਪ੍ਰਾਸ਼ਰ ਜੀ ਸਾਰੇ ਬੈਠੇ ਆਮ ਕਰਾਂ ਤੋਂ ਆ ਕੋਈ ਸਾਡੇ ਕਿਸੇ ਦਾ ਕ੍ਰੈਸ਼ਰ ਨਹੀਂ ਚੱਲਦਾ ਕਿਸੇ ਦਾ ਰੇਤ ਦੇ ਚ ਹਿੱਸਾ ਨਹੀਂ ਕਿਸੇ ਦਾ ਠੇਕੇ ਦੇ ਚ ਹਿੱਸਾ ਨਹੀਂ ਹਿੱਸਾ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਾ ਅਰਦਾ ਵਿੱਚ ਹਿੱਸਾ ਹੈਗਾ ਉਹੀ ਸਰੋਤ ਉਹਦਾ ਧੰਨਵਾਦ ਕਰਨਾ ਆ। ਤੁਸੀਂ ਭਾਵੇਂ ਤੁਹਾਡੀ ਬੋਟ ਹੋਵੇ ਇੱਥੇ ਨਾ ਹੋਵੇ ਪਰ ਡਿਊਟੀਆਂ ਲੱਗੀਆਂ ਹੋਣਗੀਆਂ। ਡੋਰ ਟੂ ਡੋਰ ਕੰਮ ਕੀਤਾ ਹੋਊਗਾ। ਬੜੇ ਲੋਕਾਂ ਦੇ ਲਾਂਬੇ ਵੀ ਸੁਣੇ ਹੋਣਗੇ। ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ। ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ। ਹੁਣ ਤਾਂ ਮੰਤਰੀ ਬਣ ਕੇ ਸੰਜੀਵ ਰੋੜਾ ਜੀ ਹੁਣ ਘਾਟ ਨਹੀਂ ਰਹਿਣੀ ਚਾਹੀਦੀ। ਅਗਲੀ ਵਾਰ ਜਦੋਂ ਕੁਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਉਂ ਜੀ ਮੈਂ ਉਹੀ ਹਾਂ ਜੀ ਜਿਹਨੇ ਤੁਹਾਨੂੰ ਤੁਸੀਂ ਕਿਹਾ ਸੀ ਮੈਨੂੰ ਆ ਤੇ ਮੈਂ ਤੁਹਾਡਾ ਕਰਾਤਾ ਆ ਡਬਲ ਕਰਾਤਾ ਜੀ ਸੋ ਆ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਨਹੀਂ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਘੱਟ ਹੁੰਦੇ ਆ ਮੈਨੂੰ ਦੱਸੋ ਇਸ ਮੌਕੇ ਵਿਕਰਮ ਮਜੀਠੀ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਉਸ ਮੌਕੇ ਵੱਖ-ਵੱਖਰੇ ਆਗੂਆਂ ਦੇ ਭਾਵੇਂ ਕਾਂਗਰਸੀ ਹੋਣ ਭਾਵੇਂ ਭਾਜਪਾ ਹੋਣਾ ਵਿਕਰਮ ਮਜੀਠੀ ਦੇ ਹੱਕ ਦੇ ਵਿੱਚ ਖੜਦੇ ਦਿਖਾਈ ਦਿੱਤੇ ਤੇ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਤਾਕਸ਼ਾਹੀ ਕਰਨ ਦੇ ਦੋਸ਼ ਉਹਨਾਂ ਦੇ ਵੱਲੋਂ ਲਗਾਏ ਗਏ ਸਨ ਇਸ ਦੇ ਵਿੱਚ ਚਰਨਜੀਤ ਸਿੰਘ ਤੰਨੀ ਦੇ ਵੱਲੋਂ ਵੀ ਸਪੈਸ਼ਲ ਤੌਰ ਤੇ ਵੀਡੀਓ ਬਣਾਈ ਗਈ ਸੀ ਪਰ ਬਾਅਦ ਵਿੱਚ ਉਹਨਾਂ ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਗਿਆ ਤੇ ਥੋੜਾ ਜਿਹਾ ਬਦਲ ਵੀ ਦਿੱਤਾ ਗਿਆ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਾਂ ਜ ਕੱਸ ਦਿੱਤਾ ਗਿਆ ਹੈ ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀ ਮੰਗਣੀ ਪੈ ਗਈਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪਰਗਟ ਫੜ ਲਿਆ ਆਦਾ ਯਾਰ ਆਦਾ ਯਾਰ ਤੁਸੀਂ ਮੁੱਖ ਮੰਤਰੀ ਰਹੇ ਯਾਰ ਮੈਂ ਤਾਂ ਪਰਗਟ ਬਾਰੇ ਬੋਲਿਆ ਸੀ ਤੇ ਇਸੇ ਦੇ ਨਾਲ ਹੀ ਹੁਣ ਪੰਜਾਬ ਸਰਕਾਰ ਦੇ ਵੱਲੋਂ 10 ਅਤੇ 11 ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਤੌਰ ਤੇ اجلاس ਵੀ ਸੱਦਿਆ ਗਿਆ ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਹੁਣ ਉਸ ਵਿਧਾਨ ਸਭਾ ਦੇ ਖੱਟ ਵਿੱਚ ਖੜ ਕੇ ਇਹਨਾਂ ਤੋਂ ਪੁੱਛਾਂਗੇ ਕਿ ਪਹਿਲਾਂ ਤੁਹਾਡਾ ਸਟੈਂਡ ਕੀ ਸੀ ਤੇ ਹੁਣ ਇਹ ਸਟੈਂਡ ਬਦਲ ਕਿਉਂ ਗਿਆ ਹੈ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ-ਘੰਟੇ ਦੀ ਹੋਈ ਮਿਲੂਗੀ ਡੇਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਹੇ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਹੀ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆ ਹੋ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ ਡਿਬੇਟ ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛਦੇ ਆ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਇਹਨਾਂ ਦੀਆਂ ਉਹ ਗੱਲਾਂ ਨੇ ਅੱਜ ਬਿੱਟੂ ਹੋਰਾਂ ਦੀਆਂ ਚਲੋ ਸੁਖਵੀਰ ਤਾਂ ਖੁਸ਼ੀ ਹੋਣਾ ਬਈ ਸ਼ੁਕਰ ਆ ਯਾਰ ਸਾਈਡ ਤੇ ਹੋ ਗਿਆ ਹਾਂ ਲੋਕਾਂ ਨੂੰ ਸਾਰਾ ਪਤਾ ਸਰਸਾ ਇਹਨਾਂ ਦੀਆਂ ਗੱਲਾਂ ਪਤਾ ਕਿਹਾਂ ਜਿਹੀਆਂ ਹੁੰਦੀਆਂ ਨੇ ਗੱਲ ਕਹਿਣੀ ਆ ਪਰ ਕਮਾ ਕੇ ਕਹਿਣੀ ਆ ਨਾ ਇਹ ਲੱਗੇ ਹੱਕ ਚਾ ਨਾ ਇਹ ਲੱਗੇ ਵਿਰੋਧ ਚਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉਚ ਨਾਉਣ ਗਏ ਤਿੰਨ ਬੰਦੇ ਦੋ ਡੁੱਪ ਗਏ ਇੱਕ ਲਬੇ ਹੀ ਨਾ ਆਨੇ ਨਾ ਲੀਡਰਾਂ ਦੇ ਬਿਆਨ ਬਾਜਵੇਂ ਹੋਰਾਂ ਦੇ ਬਿੱਟੂ ਹੋਰਾਂ ਦੇ ਪੜਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਬੇ ਹੀ ਨਾ ਜਿਹੜਾ ਲੱਬੇ ਹੀ ਨਾ ਉਹਨੂੰ ਲੱਬੀਆਂ ਤਿੰਨ ਗਾਵਾਂ ਦੋ ਫੰਡਰਾ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੂਏ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲਾਂਗੜੇ ਇੱਕ ਉੱਠੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ ਦੋ ਖੋਟੇ ਇੱਕ ਚੱਲੇ ਹੀ ਨਾ ਜਿਹੜਾ ਚੱਲੇ ਹੀ ਨਾ ਉਹਨੂੰ ਚੈੱਕ ਕਰਨਾ ਏ ਤਿੰਨ ਸੁਨਿਆਰੇ ਦੋ ਅੰਨੇ ਇੱਕ ਨੂੰ ਦਿਸੇ ਨਾ ਜਿਹਨੂੰ ਦਿਸੇ ਨਾ ਉਹਦੇ ਮਾਰੀਆਂ ਤਿੰਨ ਮੁਕੀਆਂ ਦੋ ਖੁੱਸਗੀਆਂ ਇੱਕ ਬਚੀ ਨਾ ਆ ਇਹਨਾਂ ਦੇ ਬਿਆਨ ਨੇ ਜੀ ਕਰ ਲੋ ਕੀ ਕਰਨਾ ਇਹਨਾਂ ਦੇ ਤਾਂ ਚਿਰੜ ਭੁੰਡੀਆਂ ਕੱਢਵਾਂਗੇ ਇਹਨਾਂ ਨੇ ਆਪਾਂ ਬਸ ਲੈ ਹੁਣ ਐ ਕਰੋ ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਕੁੰਡੀਆਂ ਕੀ ਹੁੰਦੀਆਂ ਨੇ ਦੱਸ ਤੁਸੀਂ ਵੀ ਨਹੀਂ ਸਕਦੇ ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਪਤਾ ਲੱਗਦੀਆਂ ਨਹੀਂ ਜੀ ਬਸ ਸੋ ਐਸੇ ਤਰ੍ਹਾਂ ਟਟੇ ਰਹੋ ਆਮ ਆਦਮੀ ਪਾਰਟੀ ਸਰਕਾਰ ਥੋਡੀ ਐ ਤੁਸੀਂ ਚਲਾ ਰਹੇ ਹੋ ਤੁਸੀਂ ਉਹੀ ਚਲਾਉਂਗੇ